ਮੋਟਾਪਾ ਘਟਾਉਣ ਲਈ ਬਹੁਤ ਕੁਝ ਕਰਕੇ ਦੇਖ ਚੁੱਕੇ ਹੋ ਪਰ ਰਿਜ਼ਲਟ ਨਹੀਂ ਮਿਲ ਰਿਹਾ, ਤੇ ਥਾਂ-ਥਾਂ ਤੇ ਕਈ ਤਰ੍ਹਾਂ ਦੀ ਐਡਸ ਜਦ ਦੇਖਦੇ ਹੋ ਤੇ ਮਨ ਵਿੱਚ ਇੱਕ ਸਵਾਲ ਹੁੰਦਾ ਹੈ, ਜਿੱਥੇ ਕਿਹਾ ਜਾਂਦਾ ਹੈ ਕਿ ਤੁਸੀਂ ਇੱਕ ਮਹੀਨੇ ਵਿੱਚ ਦਸ ਕਿਲੋ weight ਘਟਾਓ ਜਾਂ ਫਿਰ ਹਫਤੇ ਦੇ ਵਿੱਚ ਦੋ ਕਿਲੋ weight ਘਟਾ ਲਓ, ਵੀ ਆਖਿਰ ਇਹ ਹੁੰਦਾ ਕਿਵੇਂ ਹੈ? ਤਾਂ ਅੱਜ ਦੀ ਵੀਡੀਓ ਇਸੇ ਦੇ ਉੱਪਰ ਹੈ। ਜਿਹੜੇ ਵੀ ਕੋਈ ਮੋਟਾਪੇ ਤੋਂ ਪਰੇਸ਼ਾਨ ਹੋ ਚੁੱਕੇ ਹੋ, ਬਹੁਤ ਕੁਝ ਕਰਕੇ ਦੇਖ ਚੁੱਕੇ ਹੋ, ਤਾਂ ਅੱਜ ਦੀ ਵੀਡੀਓ ਵਿੱਚ ਜੋ ਜੋ ਤਰੀਕਾ ਮੈਂ ਦੱਸਣ ਤੁਹਾਨੂੰ ਜਾ ਰਹੀ ਹਾਂ ਨਾ, ਇਹ ਤੁਸੀਂ ਫੋਲੋ ਕਰ ਲੈਂਦੇ ਹੋ ਤੀਹ ਦਿਨ ਤੱਕ, ਜੀ ਹਾਂ, ਇੱਕ ਮਹੀਨਾ, ਯਾਨੀ ਕਿ ਤੀਹ ਦਿਨ ਅਗਰ ਤੁਸੀਂ ਇਸ ਤਰੀਕੇ ਨੂੰ, ਇਸ ਫਾਰਮੈਟ ਨੂੰ ਫੋਲੋ ਕਰਦੇ ਹੋ, ਤਾਂ ਤੁਹਾਡਾ ਇੱਕ ਮਹੀਨੇ ਵਿੱਚ ਵਾਕਈ ਸੱਚਮੁੱਚ ਵਿੱਚ ਜੋ ਹੈ ਅੱਠ ਤੋਂ ਦਸ ਕਿਲੋ weight ਘਟੇਗਾ ਔਰ ਨਾਲ ਦੀ ਨਾਲ ਇੰਚ ਲਾਸ ਵੀ ਹੋਏਗਾ। ਬਾਕੀ ਹਰੇਕ ਦੀ ਬਾਡੀ ਦੇ ਮੈਟਾਬੋਲਿਜ਼ਮ ਤੇ ਵੀ ਹੁੰਦਾ ਹੈ ਕਿ, ਔਰ ਦੂਸਰੀ ਗੱਲ ਕਿ ਤੁਸੀਂ ਕਿੰਨੇ ਸਹੀ ਢੰਗ ਦੇ ਨਾਲ ਇਸ ਮੈਥਡ ਨੂੰ ਅਪਣਾ ਰਹੇ ਹੋ, ਕਿਤੇ ਕੋਈ ਚੀਟਿੰਗ ਤਾਂ ਨਹੀਂ ਕਰ ਰਹੇ ਹੋ ਖਾਣ ਪੀਣ ਦੀ। ਇਹਨਾਂ ਸਭ ਗੱਲਾਂ ਦਾ ਧਿਆਨ ਰੱਖਣਾ। ਪਰ ਮੈਂ ਤੁਹਾਨੂੰ ਜ਼ਰੂਰ ਜੋ ਹੈ ਦੱਸਣ ਜਾ ਰਹੀ ਹਾਂ ਕਿ ਕਿਵੇਂ ਤੁਸੀਂ ਸਵੇਰ ਤੋਂ ਲੈ ਕੇ ਰਾਤ ਤੱਕ ਕੀ ਕੁਝ ਕਰਨਾ ਹੈ, ਕੀ ਕੁਝ ਖਾਣਾ ਹੈ, ਕੀ ਕੁਝ ਨਹੀਂ ਖਾਣਾ, ਤਾਂ ਕਿ ਤੁਹਾਡਾ ਜਲਦੀ ਤੋਂ ਜਲਦੀ ਫੈਟ ਬਰਨ ਹੋਵੇ, ਤੁਹਾਡਾ ਮੋਟਾਪਾ ਘੱਟ ਹੋਵੇ। ਤੇ ਤੀਹ ਦਿਨ ਤਾਂ ਕੋਈ ਜ਼ਿਆਦਾ ਲੰਬੀ ਚੌੜੀ ਗੱਲ ਨਹੀਂ ਹੈ, ਇੱਕ ਮਹੀਨਾ ਜਿਵੇਂ ਤਿਵੇਂ ਕਰਕੇ ਇਸ ਨੂੰ ਫੋਲੋ ਕਰਕੇ ਦੇਖੋ, ਰਿਜ਼ਲਟ ਵਧੀਆ ਆਏ ਤਾਂ ਇਸ ਨੂੰ ਕੰਟੀਨਿਊ ਕਰਨਾ ਜਿੰਨਾ ਤੁਸੀਂ weight ਘਟਾਉਣਾ ਚਾਹੁੰਦੇ ਹੋ ਉਦੋਂ ਤੱਕ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot kaur ਤੇ ਅੱਜ ਦੀ ਵੀਡੀਓ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਹਲੇ ਤੱਕ ਜੇਕਰ ਤੁਸੀਂ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੋਇਆ ਹੈ ਤਾਂ ਫੋਲੋ ਕਰ ਦਿਓ, YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ, ਇੰਸਟਾਗ੍ਰਾਮ ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਆ। ਚਲੋ ਜੀ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਤੁਹਾਨੂੰ ਜ਼ਰੂਰ ਦੱਸਦਾਂ ਕਿ ਜੋ ਅਸੀਂ ਚੀਜ਼ਾਂ ਐਡ ਕਰਨੀਆਂ ਨੇ ਉਹ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ, ਤੇ ਉਸ ਦੇ ਵਿੱਚ ਸਭ ਤੋਂ ਪਹਿਲਾਂ ਹੈ ਜੀ chia seeds. ਜੀ ਹਾਂ, chia seeds ਆਪਣੇ ਆਪ ਦੇ ਵਿੱਚ ਬਹੁਤ ਹੀ, ਅਸੀਂ ਇਹਨੂੰ ਸੁਪਰ ਫੂਡ ਵੀ ਕਹਿ ਸਕਦੇ ਹਾਂ, ਕਿਉਂਕਿ ਇਸ ਦੇ ਵਿੱਚ ਢੇਰ ਸਾਰੇ ਨਿਊਟ੍ਰੀਐਂਟਸ ਹੁੰਦੇ ਨੇ, ਤੇ ਜਦੋਂ ਅਸੀਂ weight loss ਕਰਨਾ ਹੁੰਦਾ ਹੈ, ਮੋਟਾਪਾ ਘਟਾਉਣਾ ਹੈ, ਤਾਂ ਸਾਡੇ ਕਿਤੇ ਵੀ ਬਾਡੀ ਵਿੱਚ ਨਿਊਟ੍ਰੀਐਂਟਸ ਦੀ ਕਮੀ ਵੀ ਨਹੀਂ ਆਣੀ ਚਾਹੀਦੀ। ਤਾਂ ਤੁਸੀਂ chia seeds ਨੂੰ ਆਪਣੇ ਦਿਨ ਦੀ ਸ਼ੁਰੂਆਤ ਵਿੱਚ ਕਿਵੇਂ ਜੋ ਹੈ ਸ਼ਾਮਿਲ ਕਰਨਾ ਹੈ ਇਹ ਦੱਸਦੀ ਹਾਂ, ਪਰ ਨਾਲ ਦੀ ਨਾਲ chia seeds ਤੋਂ ਹੋਰ ਕੀ ਕੀ ਬੈਨੀਫਿਟ ਮਿਲ ਰਹੇ ਨੇ ਉਹ ਵੀ ਦੱਸਦਾ ਤੁਹਾਨੂੰ। ਦੇਖੋ, ਐਂਟੀਆਕਸੀਡੈਂਟ ਹੈ ਔਰ ਇਸ ਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਤੁਹਾਨੂੰ ਮਿਲਦੇ ਨੇ, ਜੋ ਕਿ ਸਾਡੀ ਬਾਡੀ ਦੇ ਕਈ ਫੰਕਸ਼ਨਸ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਪ੍ਰੋਟੀਨ ਵੀ ਅੱਛੀ ਮਾਤਰਾ ਵਿੱਚ ਤੁਹਾਨੂੰ ਇਸ ਤੋਂ ਮਿਲ ਜਾਏਗਾ। ਹੋਰ ਵੀ ਢੇਰ ਸਾਰੇ ਨਿਊਟ੍ਰੀਐਂਟਸ ਨੇ ਜੋ ਬਾਡੀ ਵਿੱਚ ਕਿਸੇ ਵੀ ਕਮੀ ਜੋ ਹੈ, ਕਈ ਵਾਰੀ weight loss ਕਰਦੇ ਕਰਦੇ ਜੋ ਹੈ ਵੀਕਨੈਸ ਹੋਣੀ ਸ਼ੁਰੂ ਹੋ ਜਾਂਦੀ ਹੈ, ਨਿਊਟ੍ਰੀਐਂਟਸ ਦੀ, ਮਿਨਰਲਸ ਦੀ ਕਮੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਉਹ ਕਮੀ ਨਹੀਂ ਹੋਣ ਵਾਲੀ, ਤੁਸੀਂ ਖੁਦ ਨੂੰ ਫਰੈਸ਼ ਫੀਲ ਕਰਨ ਵਾਲੇ ਹੋ, ਲੇਜ਼ੀ ਫੀਲ ਨਹੀਂ ਕਰੋਗੇ ਔਰ ਪੇਟ ਵੀ ਭਰਿਆ ਰਹੇਗਾ, ਬਹੁਤ ਜ਼ਿਆਦਾ ਭੁੱਖ ਵੀ ਤੁਹਾਨੂੰ ਫੀਲ ਨਹੀਂ ਹੋਏਗੀ। ਸੋ chia seeds ਨੂੰ ਕਿਵੇਂ ਯੂਜ਼ ਕਰਨਾ ਹੈ ਇਹ ਹੁਣ ਤੁਸੀਂ ਸਮਝ ਲਓ। ਦੇਖੋ, ਇੱਕ ਰਾਤ ਪਹਿਲਾਂ ਹੀ ਤੁਸੀਂ ਤਕਰੀਬਨ ਅੱਧਾ ਚਮਚ chia seeds ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ, ਰਾਤ ਭਰ ਭਿਉਂ ਕੇ ਰੱਖ ਦਿਓ। ਸਵੇਰੇ ਖਾਲੀ ਪੇਟ ਸਵੇਰੇ ਉੱਠਦਿਆਂ ਹੀ ਤੁਸੀਂ ਸਭ ਤੋਂ ਪਹਿਲਾਂ chia seeds ਵਾਲਾ ਇਹ ਪਾਣੀ ਪੀ ਲੈਣਾ ਹੈ। ਚੀਆ ਸੀਡ ਜਦੋਂ ਤੁਸੀਂ ਪੀਓਗੇ ਤੁਹਾਨੂੰ ਸਵੇਰ ਦੀ ਸ਼ੁਰੂਆਤ ਦੇ ਵਿੱਚ ਹੀ ਚੰਗੇ ਨਿਊਟ੍ਰੀਐਂਟਸ ਮਿਲਣ ਵਾਲੇ ਨੇ ਇੱਥੇ, ਜਿਸ ਦੇ ਨਾਲ ਤੁਸੀਂ ਆਪਣੇ ਆਪ ਨੂੰ ਜੋ ਹੈ ਲੇਜ਼ੀ ਫੀਲ ਨਹੀਂ ਕਰੋਗੇ, ਖੁਦ ਨੂੰ ਐਨਰਜੀ ਵੀ ਤੁਹਾਨੂੰ ਮਿਲਦੀ ਰਹੇਗੀ ਔਰ ਤੁਹਾਡਾ ਪੇਟ ਵੀ ਇਸ ਦੇ ਨਾਲ ਭਰਿਆ ਰਹਿਣ ਵਾਲਾ ਹੈ। ਔਰ ਜਿਹੜੀ ਇੱਕ ਹੋਰ ਚੀਜ਼ ਖਾਸ ਆਪਾਂ ਸ਼ਾਮਿਲ ਕਰਾਂਗੇ ਡਾਈਟ ਵਿੱਚ ਉਹ ਰਹੇਗੀ ਜੀ Haldi.
Haldi ਵਿੱਚ ਵੀ ਐਂਟੀਬੈਕਟੀਰੀਅਲ ਬਹੁਤ ਸਾਰੇ ਗੁਣ ਹੁੰਦੇ ਨੇ ਔਰ ਨਾਲ ਦੀ ਨਾਲ weight loss ਕਰਨ ਦੇ ਵਿੱਚ ਔਰ ਜਿਹੜਾ ਸਾਡਾ ਫੈਟ ਜੰਮਿਆ ਹੁੰਦਾ ਬਾਡੀ ਦੇ ਵਿੱਚ, ਅਸੀਂ ਸਿਰਫ ਪੇਟ ਦੀ ਗੱਲ ਨਾ ਕਰੀਏ, ਕਿਤੇ ਵੀ ਬਾਡੀ ਵਿੱਚ ਤੁਹਾਡੇ ਬਹੁਤ ਜ਼ਿਆਦਾ ਤੁਹਾਨੂੰ ਲੱਗਦਾ ਹੈ ਕਿ ਫੈਟ ਚੜਿਆ, ਚਰਬੀ ਜੰਮੀ ਹੋਈ ਹੈ, ਤਾਂ ਬਹੁਤ ਜ਼ਿੱਦੀ ਚਰਬੀ ਹੈ, ਕੁਝ ਵੀ ਕਰਕੇ ਦੇਖ ਰਹੇ ਹੋ, ਚਰਬੀ ਹਟ ਹੀ ਨਹੀਂ ਰਹੀ ਹੈ, ਤਾਂ ਇਹ Haldi ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਇੱਕ ਗਲਾਸ ਪਾਣੀ ਦੇ ਨਾਲ, ਗਰਮ ਜਾਂ ਗੁਨਗੁਨੇ ਪਾਣੀ ਦੇ ਨਾਲ ਤੁਸੀਂ ਪੀਣੀ ਹੋਏਗੀ। ਤਕਰੀਬਨ ਅੱਧਾ ਚਮਚ। ਸ਼ੁਰੂ ਵਿੱਚ ਇੱਕਦਮ ਅੱਧਾ ਚਮਚ ਨਹੀਂ ਲੈ ਸਕਦੇ ਤਾਂ ਥੋੜੇ ਘੱਟ ਤੋਂ ਸ਼ੁਰੂ ਕਰ ਲਿਓ ਔਰ ਇਸ ਨੂੰ ਗਰਮ ਜਾਂ ਗੁਨਗੁਨੇ ਪਾਣੀ ਦੇ ਨਾਲ ਪੀ ਲੈਣਾ ਇੱਕਦਮ। ਔਰ ਉਸ ਤੋਂ ਬਾਅਦ ਸਾਰੀ ਰਾਤ ਤੁਸੀਂ ਕੁਝ ਵੀ ਖਾਣਾ ਪੀਣਾ ਨਹੀਂ ਹੈ। ਅਗਲੇ ਦਿਨ ਸਵੇਰੇ ਆਪਾਂ chia seeds ਵਾਲਾ ਜਿਹੜਾ ਗੱਲ ਕੀਤੀ ਹੈ, ਉਹ ਸ਼ਾਮਿਲ ਕਰ ਲਾਂਗੇ। ਸੋ ਹੁਣ ਮੈਂ ਤੁਹਾਨੂੰ ਥੋੜਾ ਬਹੁਤ ਇਹ ਵੀ ਦੱਸ ਦਿੰਦੀ ਹਾਂ ਕਿ ਤੁਸੀਂ, ਕਿਉਂਕਿ ਕਈਆਂ ਦਾ ਹੁੰਦਾ, ਸਾਨੂੰ ਥੋੜਾ diet plan ਵੀ ਜ਼ਰੂਰ ਦੱਸ ਦਿਓ, ਕਿਸ ਤਰੀਕੇ ਨਾਲ ਕੀ ਖਾਈਏ, ਕੀ ਨਾ ਖਾਈਏ, ਤਾਂ ਕਿ weight loss ਚੰਗੀ ਤਰ੍ਹਾਂ ਹੋ ਸਕੇ। ਸੋ ਇਹ ਬਹੁਤ ਜ਼ਰੂਰੀ ਹੈ ਵੀ ਪੁਆਇੰਟ। ਸੋ ਸਭ ਤੋਂ ਪਹਿਲਾਂ ਦੇਖੋ, chia seeds ਨਾਲ ਤੁਸੀਂ ਆਪਣੀ ਮਾਰਨਿੰਗ ਦੀ ਸ਼ੁਰੂਆਤ ਕਰ ਲਈ, ਖਾਲੀ ਪੇਟ ਪੀ ਲਿਆ ਇੱਕ ਗਲਾਸ chia seeds ਵਾਲਾ ਪਾਣੀ। ਉਸ ਤੋਂ ਬਾਅਦ ਤੁਸੀਂ ਅੱਧੇ ਘੰਟੇ, ਪੌਣੇ ਘੰਟੇ ਜਾਂ ਇੱਕ ਘੰਟੇ ਬਾਅਦ ਜੋ ਹੈ ਜ਼ਰੂਰ ਫਰੂਟਸ ਖਾਣੇ ਹੈ, ਸੀਜ਼ਨਲ ਫਰੂਟਸ ਜੋ ਵੀ ਹੁੰਦੇ ਨੇ, ਇੱਕ ਕਟੋਰੀ ਤਕਰੀਬਨ। ਬਹੁਤ ਜ਼ਿਆਦਾ ਪਲੇਟਾਂ ਭਰ ਭਰ ਕੇ ਫਰੂਟ ਨਹੀਂ ਖਾਣੇ ਹੈ ਇੱਥੇ ਤੁਸੀਂ। ਫਰੂਟਸ ਵਿੱਚ ਵੀ ਉਹਨਾਂ ਦਾ ਆਪਣਾ ਨੈਚੁਰਲ ਮਿੱਠਾ ਹੁੰਦਾ ਹੈ ਤੇ ਉਸ ਦੇ ਨਾਲ ਵੀ ਜੋ ਹੈ ਕਾਰਬਸ ਬਹੁਤ ਜ਼ਿਆਦਾ ਬਾਡੀ ਵਿੱਚ ਹੋ ਜਾਂਦੇ ਨੇ, ਲੇਕਿਨ ਅਸੀਂ ਆਪਣੇ ਨਿਊਟ੍ਰੀਐਂਟਸ ਦਾ ਬੈਲੈਂਸ ਵੀ ਬਣਾ ਕੇ ਰੱਖਣਾ ਹੈ, ਵੀਕਨੈਸ ਨਾ ਆਏ, ਇਸ ਲਈ ਅਸੀਂ ਇੱਥੇ ਇੱਕ ਕਟੋਰੀ ਇੱਕ ਕਟੋਰੀ ਜੋ ਹੈ ਫਰੂਟਸ ਖਾਣੇ ਆ ਤੁਸੀਂ, ਤਾਂ ਕਿ ਤੁਸੀਂ ਪੇਟ ਤੁਹਾਡਾ ਭਰਿਆ ਰਹੇ, ਫਾਈਬਰ ਤੁਹਾਨੂੰ ਮਿਲਣ, ਚੰਗੇ ਮਿਨਰਲਸ ਔਰ ਵਿਟਾਮਿਨਸ ਵੀ ਬਾਡੀ ਨੂੰ ਮਿਲਦੇ ਰਹਿਣ। ਔਰ ਇਸ ਦੇ ਨਾਲ ਹੁੰਦਾ ਕੀ ਹੈ? ਇਸ ਦੇ ਨਾਲ ਹੁੰਦਾ ਹੈ ਕਿ ਤੁਹਾਡਾ ਚਿਹਰਾ ਵੀ ਫਰੈਸ਼ ਜ਼ਰੂਰ ਤੁਹਾਨੂੰ ਖੁਦ ਨੂੰ ਫੀਲ ਹੁੰਦਾ ਹੈ। ਉਸ ਤੋਂ ਬਾਅਦ ਥੋੜੇ ਚਿਰ ਬਾਅਦ ਜਦੋਂ ਅਸੀਂ ਗੱਲ ਕਰੀਏ ਤਾਂ ਜਦੋਂ ਤੁਸੀਂ ਨਾਸ਼ਤਾ ਕਰਨਾ ਹੈ, ਨਾਸ਼ਤੇ ਦੇ ਵਿੱਚ ਤੁਸੀਂ ਕੀ ਕੁਝ ਖਾਣਾ ਹੈ, ਇਹਦੇ ਉੱਪਰ ਵੀ ਧਿਆਨ ਤੁਸੀਂ ਜ਼ਰੂਰ ਦੇਣਾ ਹੈ। ਇਹ ਨਹੀਂ ਕਿ chia seeds ਅਸੀਂ ਸਵੇਰੇ ਖਾ ਲਏ ਨੇ ਔਰ ਅਸੀਂ ਫਰੂਟਸ ਜਾਂ ਸੈਲਡ ਵੀ ਦਿਨ ਦੇ ਵਿੱਚ ਖਾਂਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਪਰਾਂਠੇ ਵੀ ਖਾਈ ਜਾ ਰਹੇ ਹਾਂ। ਸੋ ਇੱਥੇ ਇਹਨਾਂ ਗੱਲਾਂ ਦਾ ਵੀ ਤੁਸੀਂ ਧਿਆਨ ਜ਼ਰੂਰ ਰੱਖਣਾ ਹੈ। ਸਵੇਰੇ ਤੁਸੀਂ ਨਾਸ਼ਤੇ ਵਿੱਚ ਜੋ ਹੈ ਮੂੰਗ ਦਾਲ ਦਾ ਚੀਲਾ ਖਾ ਸਕਦੇ ਹੋ, ਓਟਸ ਖਾ ਸਕਦੇ ਹੋ, ਦਲੀਆ ਖਾ ਸਕਦੇ ਹੋ, ਖਿਚੜੀ ਬਣਾ ਕੇ ਖਾ ਸਕਦੇ ਹੋ। ਖਿਚੜੀ ਕਿਸ ਦੀ? ਓਟਸ ਦੀ ਹੀ ਖਿਚੜੀ ਕਹਿ ਰਹੀ ਹਾਂ, ਜਿਸ ਵਿੱਚ ਤੁਸੀਂ ਢੇਰ ਸਾਰੀਆਂ ਸਬਜ਼ੀਆਂ ਬਣਾ ਸਕਦੇ ਹੋ। ਇੱਥੇ ਮੈਂ ਜ਼ਰੂਰ ਕਹਿ ਦਾਂ, ਦਲੀਆ ਜਾਂ ਓਟਸ ਦੀ ਜਦ ਆਪਾਂ ਗੱਲ ਕਰ ਰਹੇ ਹਾਂ ਨਾ, ਤਾਂ ਇੱਥੇ ਸਾਲਟਡ ਹੀ ਬਣਾਉਣਾ ਹੈ, ਨਮਕੀਨ ਬਣਾਉਣਾ ਹੈ। ਜ਼ਿਆਦਾ ਤੋਂ ਜ਼ਿਆਦਾ ਸਬਜ਼ੀਆਂ ਤੁਸੀਂ ਇਸ ਦੇ ਵਿੱਚ ਐਡ ਕਰ ਸਕਦੇ ਹੋ ਔਰ ਹਮੇਸ਼ਾ ਇਹ ਧਿਆਨ ਜ਼ਰੂਰ ਰੱਖਿਆ ਕਰੋ, ਸਬਜ਼ੀਆਂ ਦੀ ਕੁਆਂਟੀਟੀ ਜ਼ਿਆਦਾ ਹੋਵੇ ਔਰ ਜੋ ਵੀ ਅਸੀਂ ਅਨਾਜ ਲੈ ਰਹੇ ਹਾਂ, ਚਾਹੇ ਓਟਸ ਹੈ, ਚਾਹੇ ਆਪਾਂ ਦਲੀਆ ਬਣਾ ਰਹੇ ਹਾਂ, ਇਹ ਘੱਟ ਹੋਣਾ ਚਾਹੀਦਾ ਹੈ ਔਰ ਤੁਹਾਡੇ ਜਿਹੜੇ ਫਰੂਟਸ, ਸੌਰੀ, ਸਬਜ਼ੀਆਂ ਨੇ, ਉਹ ਜ਼ਿਆਦਾ ਹੋਣੀਆਂ ਚਾਹੀਦੀਆਂ ਨੇ। ਇਸੇ ਤਰ੍ਹਾਂ ਅਗਰ ਮੂੰਗ ਦਾਲ ਦਾ ਚੀਲਾ ਤੁਸੀਂ ਬਣਾ ਰਹੇ ਹੋ, ਇਸ ਦੇ ਵਿੱਚ ਤੁਸੀਂ ਸਬਜ਼ੀਆਂ ਵੀ ਐਡ ਕਰ ਲੋਗੇ ਤਾਂ ਤੁਹਾਨੂੰ ਪ੍ਰੋਟੀਨ ਵੀ ਮਿਲ ਜਾਏਗਾ ਔਰ ਫਾਈਬਰ ਵੀ ਸਬਜ਼ੀਆਂ ਦੇ ਨਾਲ ਮਿਲੇਗਾ ਔਰ ਚੰਗੇ ਮਿਨਰਲਸ ਔਰ ਵਿਟਾਮਿਨਸ ਵੀ ਤੁਹਾਨੂੰ ਮਿਲਣ ਵਾਲੇ ਨੇ ਤੇ ਇਹ ਕੰਪਲੀਟ ਪ੍ਰੋਟੀਨ ਵੀ ਤੁਹਾਡੇ ਲਈ ਜੋ ਹੈ ਬਣ ਜਾਏਗਾ। ਤੇ ਅੱਗੋਂ ਆਪਾਂ ਗੱਲ ਕਰ ਲੈਂਦੇ ਆ, ਤੁਸੀਂ ਹੁਣ ਨਾਸ਼ਤਾ ਕਰ ਲਿਆ, ਨਾਸ਼ਤੇ ਤੋਂ ਬਾਅਦ ਕੀ? ਨਾਸ਼ਤੇ ਤੋਂ ਬਾਅਦ ਅਗਰ ਤੁਹਾਨੂੰ ਫਿਰ ਘੰਟੇ ਡੇਢ ਘੰਟੇ ਬਾਅਦ ਭੁੱਖ ਲੱਗਦੀ ਹੈ ਤਾਂ ਤੁਸੀਂ ਇੱਥੇ, ਜਾਂ ਕਈ ਵਾਰੀ ਚਾਹ ਪੀਣ ਦਾ ਜੀ ਕਰਦਾ ਤਾਂ ਗ੍ਰੀਨ ਟੀ ਤੁਸੀਂ ਇੱਥੇ ਪੀ ਸਕਦੇ ਹੋ। ਚਾਹ ਜਿਹੜੀ ਹੈ ਦੁੱਧ ਵਾਲੀ ਜਾਂ ਮਿੱਠਾ ਪਾ ਕੇ ਨਹੀਂ ਪੀਣੀ ਹੈ, ਉਸ ਦੇ ਨਾਲ ਤੁਹਾਡਾ weight gain ਹੀ ਹੋਏਗਾ। Weight loss ਕਰਨਾ ਹੈ, ਤੀਹ ਦਿਨ ਕਿਵੇਂ ਨਾ ਕਿਵੇਂ ਕਰਕੇ ਇਹ ਚੀਜ਼ਾਂ ਅਜ਼ਮਾ ਕੇ ਦੇਖ ਲਓ, ਰਿਜ਼ਲਟ ਪੱਕਾ ਮਿਲੇਗਾ ਹੀ ਮਿਲੇਗਾ।
ਗ੍ਰੀਨ ਟੀ ਪੀ ਸਕਦੇ ਹੋ, ਬਲੈਕ ਟੀ ਪੀ ਸਕਦੇ ਹੋ, ਬਲੈਕ ਕਾਫੀ ਪੀ ਸਕਦੇ ਹੋ। ਇਹਨਾਂ ਚੀਜ਼ਾਂ ਨਾਲ ਤੁਹਾਡਾ ਦੇਖੋ ਐਨਰਜੀ ਵੀ ਬਰਕਰਾਰ ਰਹੇਗੀ, ਮੈਟਾਬੋਲਿਜ਼ਮ ਵੀ ਸਹੀ ਕੰਮ ਕਰਦਾ ਰਹੇਗਾ। ਔਰ ਜਿਹੜਾ ਇੱਕ ਮਨ ਵਿੱਚ ਹੁੰਦਾ ਨਾ ਕਿ ਇਹ ਹੁਣ ਮੇਰਾ ਚਾਹ ਦਾ ਟਾਈਮ ਹੋ ਗਿਆ, ਮੈਂ ਚਾਹ ਪੀਣੀ ਸੀ, ਬਾਕੀ ਸਾਰੇ ਚਾਹ ਪੀ ਰਹੇ ਨੇ, ਮੈਂ ਬਿਨਾਂ ਚਾਹ ਪੀਤੇ ਹੁਣ ਕੰਮ ਕਿਵੇਂ ਕਰਾਂ? ਸੋ ਇਹ ਤੁਸੀਂ ਇੱਕ ਕੱਪ ਆਪਣਾ black tea, green tea, black coffee ਕੁਝ ਵੀ ਪੀ ਸਕਦੇ ਹੋ। ਉਸ ਤੋਂ ਬਾਅਦ ਉਸ ਤੋਂ ਫਿਰ ਅੱਗੇ ਆ ਜਾਂਦੇ ਆ, ਘੰਟੇ, ਡੇਢ ਘੰਟੇ ਜਾਂ ਅੱਧੇ ਘੰਟੇ ਬਾਅਦ ਤੁਸੀਂ ਇੱਕ ਕਟੋਰੀ ਸੈਲਡ ਖਾ ਲਓ। ਔਰ ਸੈਲਡ ਦੇ ਵਿੱਚ ਵੀ ਤੁਸੀਂ ਕੋਈ ਵੀ ਸਬਜ਼ੀਆਂ ਲੈ ਸਕਦੇ ਹੋ, ਖੀਰਾ ਹੈ, ਚੁਕੰਦਰ ਹੈ, ਟਮਾਟਰ ਹੈ, ਸੋ ਮਿਕਸ ਤੁਸੀਂ ਸੈਲਡ ਵੀ ਬਣਾ ਕੇ ਖਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਜਦੋਂ ਗੱਲ ਕਰ ਰਹੇ ਹਾਂ ਨਾ ਵੀ ਆਪਾਂ ਹੁਣ ਲੰਚ ਦੀ ਵਾਰੀ ਆ ਗਈ, ਲੰਚ ਵਿੱਚ ਕੀ? ਲੰਚ ਵਿੱਚ ਤੁਸੀਂ ਸਬਜ਼ੀ ਜ਼ਿਆਦਾ ਰੱਖਣੀ ਹੈ ਆਪਣੀ ਲੰਚ ਵਿੱਚ। ਤੁਸੀਂ ਕੋਈ ਵੀ ਦੇਖੋ diet plan ਹੁੰਦਾ ਹੈ, ਆਪਾਂ weight loss ਦੀ ਜਦੋਂ ਗੱਲ ਕਰ ਰਹੇ ਹਾਂ, ਸਬਜ਼ੀਆਂ ਤੁਸੀਂ ਮੈਕਸਿਮਮ ਖਾ ਸਕਦੇ ਹੋ, ਲੇਕਿਨ ਉਸ 'ਚ ਆਲੂ ਜ਼ਿਆਦਾ ਆਪਾਂ ਨਹੀਂ, ਸਟਾਰਚੀ ਜਿਹੜੀ ਵੈਜੀਟੇਬਲਸ ਹੈ, ਜਿਵੇਂ ਅਰਬੀ ਹੈ, ਆਲੂ ਹੈ, ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਨਹੀਂ। ਆਪਾਂ ਜਿਵੇਂ ਘੀਆ ਹੈ, ਤੋਰੀ ਹੈ, ਬੀਨਸ ਹੈ, ਗੋਭੀ ਹੈ, ਮਤਲਬ ਇਹ ਤੁਸੀਂ ਆਪਣੀ ਪ੍ਰੋਪਰ ਡਾਈਟ ਦੇ ਵਿੱਚ ਸਬਜ਼ੀਆਂ ਐਡ ਕਰ ਸਕਦੇ ਹੋ। ਔਰ ਅਗਰ ਆਪਾਂ ਰੋਟੀ ਦੀ ਗੱਲ ਕਰਦੇ ਹਾਂ ਤਾਂ ਬਾਜਰੇ ਦੀ ਰੋਟੀ ਤੁਸੀਂ ਖਾ ਸਕਦੇ ਹੋ, ਰਾਗੀ ਦੀ ਰੋਟੀ ਖਾ ਸਕਦੇ ਹੋ। ਰੋਟੀ ਵੀ ਇੱਕ ਹੀ ਰੱਖਣੀ ਹੈ, ਨਾਰਮਲੀ ਪੇਟ ਭਰ ਭਰ ਕੇ ਖਾਣ ਵਾਲੀ ਕੁਆਂਟੀਟੀ ਇੱਥੇ ਸ਼ਾਮਿਲ ਨਹੀਂ ਕਰਨੀ ਹੈ। ਔਰ ਗੁਰੇਜ਼ ਕਰੋ, ਜਿਹੜੀ ਕਣਕ ਦੀ ਰੋਟੀ ਹੈ ਉਸ ਤੋਂ ਤੁਸੀਂ ਗੁਰੇਜ਼ ਕਰੋ। ਤੀਹ ਦਿਨ ਕਰਕੇ ਦੇਖ ਲਓ, ਰਿਜ਼ਲਟ ਮਿਲਿਆ ਤਾਂ ਤੁਹਾਡਾ ਹੀ ਫਾਇਦਾ ਹੋਣ ਵਾਲਾ ਹੈ ਉਸ ਦੇ ਵਿੱਚ। ਸੋ ਅੱਗੋਂ ਆਪਾਂ ਗੱਲ ਕਰ ਲਈਏ ਮਿਡ ਈਵਨਿੰਗ ਦੀ, ਕਿਉਂਕਿ ਲੰਚ ਕਰ ਲਿਆ, ਪੇਟ ਭਰਿਆ ਹੋਇਆ, ਲੰਚ ਕਰਨ ਤੋਂ ਇੱਕ ਦੋ ਘੰਟੇ ਬਾਅਦ ਭੁੱਖ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਇੱਥੇ ਹੀ ਅਸਲੀ ਜਿਹੜਾ ਜੋ ਹੈ ਥੋੜਾ ਜਿਹਾ ਮਾਮਲਾ ਗੜਬੜ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਈਵਨਿੰਗ 'ਚ ਜਦੋਂ ਭੁੱਖ ਲੱਗਦੀ ਹੈ ਔਰ ਅਸੀਂ ਫਿਰ ਕੁਝ ਨਹੀਂ ਖਾਂਦੇ ਆ, ਪੇਟ ਖਾਲੀ ਹੋ ਜਾਂਦਾ ਤੇ ਰਾਤੀ ਜਦੋਂ ਡਿਨਰ ਕਰਦੇ ਆ ਨਾ, ਉਹ ਠੁੱਸ ਠੁੱਸ ਕੇ ਅਸੀਂ ਖਾ ਲੈਂਦੇ ਆ, ਇੰਨਾ ਖਾ ਲੈਂਦੇ ਆ, ਓਵਰ ਈਟਿੰਗ ਹੋ ਜਾਂਦੀ ਹੈ ਤੇ ਉਵੇਂ ਫਿਰ ਅਸੀਂ ਥੋੜੇ ਚਿਰ ਬਾਅਦ ਸੋ ਜਾਂਦੇ ਆ ਤੇ ਉਹ motapa ਵਧਣਾ ਸ਼ੁਰੂ ਹੋ ਜਾਂਦਾ ਹੈ, ਘਟਦਾ ਹੈ ਹੀ ਨਹੀਂ। ਸੋ ਇੱਥੇ ਆਪਾਂ ਮਿਡ ਈਵਨਿੰਗ ਵਿੱਚ ਕੀ ਕਰਨਾ ਹੈ? ਅਸੀਂ ਜਿਹੜੇ ਸਵੇਰੇ ਖਾਲੀ ਪੇਟ chia seeds ਪੀਤੇ ਸੀ ਨਾ, ਉਸੇ ਤਰ੍ਹਾਂ ਨਾਲ ਦਿਨ ਦੇ ਵਿੱਚ ਵੀ ਤੁਸੀਂ ਜੋ ਹੈ ਅੱਧਾ ਚਮਚ chia seeds ਇੱਕ ਗਲਾਸ ਪਾਣੀ ਵਿੱਚ ਭਿਉਂ ਕੇ ਰੱਖੋ। ਇਹ ਸ਼ਾਮ ਤੱਕ ਜੋ ਹੈ ਫੁੱਲ ਜਾਣਗੇ, ਪੂਰੀ ਤਰ੍ਹਾਂ ਭਿੱਜ ਜਾਣਗੇ ਤੇ ਮਿਡ ਈਵਨਿੰਗ ਦੇ ਵਿੱਚ ਵੀ, ਯਾਨੀ ਕਿ ਲੰਚ ਤੋਂ ਇੱਕ ਦੋ ਡੇਢ ਘੰਟੇ ਬਾਅਦ ਤੁਸੀਂ ਇੱਕ ਗਲਾਸ chia seeds ਵਾਲਾ ਪੀ ਲਓ। ਉਸ ਦੇ ਨਾਲ ਫਿਰ ਤੋਂ ਤੁਹਾਨੂੰ ਫਾਈਬਰ ਮਿਲ ਜਾਏਗਾ, ਜਿਸ ਦੇ ਨਾਲ ਪੇਟ ਭਰਿਆ ਰਹਿਣ ਵਾਲਾ ਤੁਹਾਡਾ ਔਰ ਤੁਹਾਨੂੰ ਨਿਊਟ੍ਰੀਐਂਟਸ ਵੀ ਸਾਰੇ ਮਿਲਣਗੇ ਔਰ ਤੁਹਾਨੂੰ ਕਿਸੇ ਤਰ੍ਹਾਂ ਦੀ ਵੀਕਨੈਸ ਵੀ ਫੀਲ ਨਹੀਂ ਹੋਏਗੀ, ਕਿਉਂਕਿ ਮਿਡ ਈਵਨਿੰਗ ਜਦੋਂ ਹੁੰਦੀ ਹੈ ਉਸ ਤੋਂ ਬਾਅਦ ਵੀ ਢੇਰ ਸਾਰਾ ਕੰਮ ਸਿਰ ਤੇ ਹੁੰਦਾ, ਭੁੱਖ ਲੱਗ ਰਹੀ ਹੁੰਦੀ ਹੈ, ਵੀਕਨੈਸ ਫੀਲ ਹੋ ਰਹੀ ਹੁੰਦੀ ਹੈ, ਕੁਝ ਖਾਇਆ ਜ਼ਰੂਰ ਜਾਂਦਾ ਉਸ ਟਾਈਮ ਦੇ ਵਿੱਚ। ਇੱਥੇ ਤੁਸੀਂ chia seeds ਵਾਲਾ ਪਾਣੀ ਫਿਰ ਤੋਂ ਪੀ ਲੈਣਾ ਹੈ, ਤੁਹਾਨੂੰ ਪੇਟ ਭਰਿਆ ਭਰਿਆ ਵੀ ਇੱਥੇ ਲੱਗਣ ਵਾਲਾ ਹੈ, ਇੱਕਦਮ ਬਹੁਤ ਜ਼ਿਆਦਾ ਭੁੱਖ ਨਹੀਂ ਲੱਗਣ ਵਾਲੀ। ਤੇ ਡਿਨਰ ਦੀ ਗੱਲ ਕਰ ਲਈਏ ਫਟਾਫਟ ਆਪਾਂ। ਜਦੋਂ ਤੁਸੀਂ ਮਿਡ ਈਵਨਿੰਗ ਦੇ ਵਿੱਚ ਇਹ chia seeds ਖਾਏ ਨੇ ਤਾਂ ਡਿਨਰ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਇੱਕ ਕਟੋਰੀ ਤੁਸੀਂ ਸੈਲਡ ਫਿਰ ਤੋਂ ਖਾ ਲਓ, ਤਾਂ ਕਿ ਚੰਗੀ ਮਾਤਰਾ ਵਿੱਚ ਤੁਹਾਨੂੰ ਫਾਈਬਰ ਮਿਲ ਜਾਏ ਔਰ ਜਦੋਂ ਤੁਸੀਂ ਡਿਨਰ ਕਰਨਾ ਹੈ ਬਹੁਤ ਜ਼ਿਆਦਾ ਕੁਆਂਟੀਟੀ ਵਿੱਚ ਰੋਟੀਆਂ ਤੁਹਾਡੇ ਤੋਂ ਨਾ ਖਾਧੀਆਂ ਜਾਣ, ਇਹ ਤੁਸੀਂ ਫੋਕਸ ਜ਼ਰੂਰ ਕਰਨਾ ਹੈ। ਡਿਨਰ ਦੇ ਵਿੱਚ ਵੀ ਅਗਰ ਆਪਾਂ ਗੱਲ ਕਰੀਏ ਸਬਜ਼ੀਆਂ, ਘੀਆ ਹੈ, ਬਰੋਕਲੀ ਹੈ, ਪੇਠਾ ਹੈ, ਇਸ ਤਰ੍ਹਾਂ ਦੀ ਸਬਜ਼ੀਆਂ ਲਓ। ਸਟਾਰਚੀ ਵੈਜੀਟੇਬਲਸ, ਜਿਵੇਂ ਕਿ ਫਿਰ ਮੈਂ ਕਹੂੰਗੀ ਆਲੂ ਹੋ ਗਿਆ ਜਾਂ ਇਸ ਤਰ੍ਹਾਂ ਦੀ ਕੋਈ ਵੀ ਅਰਬੀ ਹੋ ਗਈ, ਇਸ ਤਰ੍ਹਾਂ ਦੀਆਂ ਸਬਜ਼ੀਆਂ ਜਾਂ ਦਾਲਾਂ ਦੀ ਵੀ ਅਗਰ ਆਪਾਂ ਗੱਲ ਕਰੀਏ, ਰਾਜਮਾ ਹੋ ਗਏ, ਇਸ ਤਰ੍ਹਾਂ ਦੀ ਬਹੁਤ ਜ਼ਿਆਦਾ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਢੇਰ ਸਾਰੀ ਕੈਲਰੀਜ਼ ਵੀ ਤੁਹਾਨੂੰ ਨਾਲ ਮਿਲ ਜਾਂਦੀਆਂ ਨੇ। ਸੋ ਵਾਟਰੀ ਵੈਜੀਟੇਬਲਸ ਦੀ ਆਪਾਂ ਇੱਥੇ ਗੱਲ ਕਰ ਰਹੇ ਹਾਂ। ਦੇਖੋ, ਜਿਵੇਂ ਘੀਆ ਹੈ, ਬਰੋਕਲੀ, ਪੇਠਾ, ਜਾਂ ਫਿਰ ਤੁਸੀਂ ਮੂੰਗੀ ਦੀ ਦਾਲ ਜੋ ਹੈ ਇੱਕ ਕਟੋਰੀ ਨਾਲ ਲੈ ਸਕਦੇ ਹੋ, ਤਾਂ ਕਿ ਪ੍ਰੋਟੀਨ ਦੀ ਕਮੀ ਵੀ ਬਾਡੀ ਵਿੱਚ ਨਾ ਆਵੇ। ਸੋ ਇਹ ਚੀਜ਼ਾਂ ਕੋਸ਼ਿਸ਼ ਕਰੋ, ਸਬਜ਼ੀ ਔਰ ਦਾਲ ਇਸ ਤਰ੍ਹਾਂ ਨਾਲ ਲੈ ਲਓ, ਜਾਂ ਫਿਰ ਦਲੀਆ ਵੀ ਅਗਰ ਤੁਸੀਂ ਬਣਾਉਣਾ ਚਾਹੋ ਤਾਂ ਦਲੀਏ ਦੇ ਵਿੱਚ ਹੀ ਥੋੜਾ ਜਿਹਾ ਦਲੀਆ ਲਓ, ਉਸ ਦੇ ਵਿੱਚ ਤੁਸੀਂ ਦਾਲ ਪਾ ਲਓ, ਸਬਜ਼ੀਆਂ ਪਾ ਲਓ, ਇਹ ਕੰਪਲੀਟ ਤੁਹਾਡਾ ਮੀਲ ਹੋ ਜਾਏਗਾ। ਇਸ ਦੇ ਵਿੱਚ ਦੇਖੋ ਹਰ ਚੀਜ਼ ਆ ਗਈ, ਅਨਾਜ ਵੀ ਆ ਗਿਆ, ਦਾਲ ਦੇ ਨਾਲ ਪ੍ਰੋਟੀਨ ਆ ਗਿਆ, ਸਬਜ਼ੀਆਂ ਦੇ ਨਾਲ ਤੁਹਾਡੇ ਕੋਲ ਵਿਟਾਮਿਨਸ ਔਰ ਮਿਨਰਲਸ ਆ ਗਏ। ਇੱਕ ਕਟੋਰੀ ਜਾਂ ਡੇਢ ਕਟੋਰੀ, ਬਹੁਤ ਜ਼ਿਆਦਾ ਪੇਟ ਭਰ ਕੇ ਨਹੀਂ, ਤੁਹਾਡੀ ਭੁੱਖ ਦਾ ਅੱਸੀ ਪਰਸੈਂਟ ਹੀ ਤੁਸੀਂ ਖਾਣਾ ਹੁੰਦਾ ਹੈ। ਖਾ ਕੇ ਫੀਲਿੰਗ ਨਹੀਂ ਆਣੀ ਚਾਹੀਦੀ ਕਿ ਓਵਰ ਈਟਿੰਗ ਹੈ, ਖਾ ਕੇ ਫੀਲਿੰਗ ਆਣੀ ਚਾਹੀਦੀ ਹੈ ਕਿ ਹਲੇ ਭੁੱਖ ਸੀ, ਮੈਂ ਹੋਰ ਖਾ ਸਕਦਾ ਸੀ ਜਾਂ ਖਾ ਸਕਦੀ ਸੀ। ਸੋ ਇੰਨੀ ਭੁੱਖ ਤੁਸੀਂ ਛੱਡਣੀ ਹੀ ਹੈ। ਔਰ ਉਸ ਤੋਂ ਬਾਅਦ ਇਹ ਤੁਹਾਡਾ ਡਿਨਰ ਹੋ ਗਿਆ ਕੰਪਲੀਟ, ਤਾਂ ਗੱਲ ਆ ਗਈ ਰਾਤ ਦੀ। Haldi ਇੱਥੇ ਤੁਹਾਡੇ ਲਈ ਬਹੁਤ ਵੱਡੀ ਮਦਦ ਕਰਨ ਵਾਲੀ ਹੈ। ਤਾਂ ਤੁਸੀਂ ਸੌਣ ਤੋਂ ਪਹਿਲਾਂ ਜੋ ਹੈ ਜ਼ਰੂਰ Haldi ਲੈਣੀ ਹੈ, ਅੱਧਾ ਚਮਚ ਜਾਂ ਇੱਕ ਚੌਥਾਈ ਚਮਚ ਲਓ, ਗਰਮ ਪਾਣੀ ਦੇ ਨਾਲ, ਕੋਸੇ ਪਾਣੀ ਦੇ ਨਾਲ ਤੁਸੀਂ ਇਸ ਨੂੰ ਪੀ ਲੈਣਾ। ਔਰ ਉਸ ਤੋਂ ਬਾਅਦ ਤੁਸੀਂ ਕੁਝ ਵੀ ਨਹੀਂ ਖਾਣਾ ਪੀਣਾ। ਇਹ ਤੁਹਾਡੀ ਜੋ ਹੈ ਬਾਰਾਂ ਘੰਟਿਆਂ ਦੀ, ਤੇਰਾਂ ਘੰਟਿਆਂ ਦੀ ਫਾਸਟਿੰਗ ਪੂਰੇ ਰਾਤ ਦੀ ਹੋਣੀ ਚਾਹੀਦੀ ਹੈ। ਜਦੋਂ ਅਸੀਂ ਰਾਤ ਭਰ ਦੀ ਬਾਰਾਂ, ਤੇਰਾਂ, ਚੌਦਾਂ ਘੰਟਿਆਂ ਦੀ ਫਾਸਟਿੰਗ ਕਰਾਂਗੇ ਨਾਲ, ਤਾਂ ਉਸ ਦੇ ਉਸ ਦੇ ਨਾਲ ਜਿਹੜੀ ਐਕਸਟਰਾ ਐਨਰਜੀ ਹੈ, ਐਕਸਟਰਾ ਕੈਲੋਰੀਜ਼ ਹੈ, ਉਹ ਬਾਡੀ ਆਪਣੇ ਆਪ ਬਰਨ ਕਰਨਾ ਸ਼ੁਰੂ ਕਰ ਦਿੰਦੀ ਹੈ। ਈਵਨ ਸਾਡੀ ਕਈ ਬਿਮਾਰੀਆਂ ਦਾ ਇਲਾਜ ਉਸ ਟਾਈਮ ਦੇ ਵਿੱਚ ਸਾਡੀ ਜਿਹੜੀ ਬਾਡੀ ਹੈ, ਸਾਡਾ ਸਰੀਰ ਹੈ, ਖੁਦ ਬਖੁਦ ਆਪਣਾ ਇਲਾਜ ਵੀ ਕਰ ਲੈਂਦਾ ਹੈ। ਸੋ ਇਸ ਲਈ ਅਸੀਂ ਅਨੇਕਾਂ ਬਿਮਾਰੀਆਂ ਤੋਂ ਵੀ ਬਚ ਜਾਵਾਂਗੇ ਇਸ ਪ੍ਰੋਸੈਸ ਦੇ ਨਾਲ। ਸੋ ਅਗਲੇ ਦਿਨ ਤੋਂ ਫਿਰ ਤੋਂ ਇਹੀ ਸਭ ਰੂਟੀਨ ਤੁਸੀਂ ਫੋਲੋ ਕਰਨਾ ਹੈ, ਤੀਹ ਦਿਨਾਂ ਤੱਕ ਇਹ ਫੋਲੋ ਕਰ ਲਓ, ਆਮ ਸ਼ੋਰ ਤੁਹਾਨੂੰ ਬਹੁਤ ਚੰਗੇ ਰਿਜ਼ਲਟ ਮਿਲਣ ਵਾਲੇ ਨੇ। ਅਗਰ ਤੁਸੀਂ ਥੋੜੀ ਬਹੁਤੀ ਵਾਕ ਵੀ ਦਿਨ ਦੇ ਵਿੱਚ ਕਰ ਲੈਂਦੇ ਹੋ, ਹਲਕੀ ਫੁਲਕੀ ਅੱਧੇ ਘੰਟੇ ਦੀ ਫਿਜ਼ੀਕਲ ਐਕਟੀਵਿਟੀ ਰੱਖ ਲੈਂਦੇ ਹੋ, ਚਾਹੇ ਉਸ ਦੇ ਵਿੱਚ ਡਾਂਸ ਹੈ, ਚਾਹੇ ਐਕਸਰਸਾਈਜ਼ ਹੈ, ਚਾਹੇ ਯੋਗਾ ਹੈ, ਚਾਹੇ ਥੋੜਾ ਬਹੁਤਾ ਜਿਮ ਕਰ ਰਹੇ ਹੋ, ਤੁਸੀਂ ਕੁਝ ਵੀ ਕਰਦੇ ਹੋ ਨਾ, ਫਿਜ਼ੀਕਲ ਐਕਟੀਵਿਟੀ ਥੋੜੀ ਨਾਲ ਐਡ ਕਰ ਲੈਂਦੇ ਹੋ, ਤਾਂ ਇਸ ਦਾ ਸੋਨੇ ਤੇ ਸੁਹਾਗਾ ਹੋ ਹੀ ਜਾਣ ਵਾਲਾ ਹੈ ਔਰ ਤੀਹ ਡੇਜ਼ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲਣ ਹੀ ਵਾਲਾ ਹੈ। ਔਰ ਜਦੋਂ ਵੀ ਇਹ ਤੁਸੀਂ ਸ਼ੁਰੂ ਕਰਨਾ ਹੈ, ਬੜੇ ਹੀ ਪੋਜ਼ਿਟਿਵ ਹੋ ਕੇ ਸ਼ੁਰੂ ਕਰਨਾ ਹੈ। ਇਹ ਨਹੀਂ ਸੋਚਣਾ ਮੇਰਾ ਬਾਕੀਆਂ ਦਾ ਤਾਂ ਘਟ ਜਾਂਦਾ, ਮੇਰਾ ਤਾਂ ਕਦੇ ਘਟਦਾ ਹੀ ਨਹੀਂ ਹੈ ਵਜ਼ਨ, ਪਤਾ ਨਹੀਂ ਹੋਏਗਾ ਕਿ ਨਹੀਂ। ਤੁਸੀਂ ਇਹ ਸੋਚ ਕੇ ਸ਼ੁਰੂ ਕਰਨਾ ਹੈ ਕਿ ਯੈਸ, ਅੱਜ ਤੋਂ ਮੈਂ ਇਹ ਸ਼ੁਰੂ ਕਰ ਰਿਹਾ ਜਾਂ ਕਰ ਰਹੀ ਹਾਂ ਔਰ ਡੈਫੀਨੇਟਲੀ ਮੇਰਾ weight ਘਟੇਗਾ, ਮੇਰਾ ਇੰਚ ਲਾਸ ਹੋਏਗਾ ਹੀ ਹੋਏਗਾ। ਤੇ ਪੋਜ਼ਿਟਿਵ ਰਹੋਗੇ ਤਾਂ ਪੋਜ਼ਿਟਿਵ ਰਿਜ਼ਲਟ ਵੀ ਤੁਹਾਨੂੰ ਮਿਲਣ ਹੀ ਵਾਲੇ ਨੇ। I hope ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਪਰ chia seeds ਵਾਲੇ ਮਾਮਲੇ ਵਿੱਚ ਮੈਂ ਤੁਹਾਨੂੰ ਜ਼ਰੂਰ ਦੱਸਦਾਂ, ਜਦੋਂ chia seeds ਪੀਂਦੇ ਹੋ ਇੱਕ ਗਲਾਸ, ਤਾਂ ਉਸ ਤੋਂ ਅੱਧਾ ਪੌਣਾ ਘੰਟਾ ਤੱਕ ਕੁਝ ਵੀ ਖਾਣਾ ਪੀਣਾ ਹੋਰ ਨਹੀਂ ਹੈ, ਕਿਉਂਕਿ chia seeds ਦਾ ਆਪਣਾ ਹੀ ਫਾਈਬਰ ਕਾਫੀ ਹੁੰਦਾ ਹੈ।
ਤੇ ਫਾਈਬਰ ਦੇ ਉੱਪਰ ਕੋਈ ਹੋਰ ਚੀਜ਼ ਤੁਸੀਂ ਅਗਰ ਖਾਂਦੇ ਪੀਂਦੇ ਹੋ ਤਾਂ ਉਸ ਦੇ ਨਾਲ ਡਾਈਜੈਸ਼ਨ ਦੀ ਪ੍ਰੋਬਲਮ ਹੋ ਸਕਦੀ ਹੈ। ਸੋ chia seeds ਆਪਾਂ ਖਾਣੇ ਹੀ ਇਸੇ ਲਈ ਹੈ, ਗਲਾਸ ਦੇ ਵਿੱਚ ਭਿਉਂ ਕੇ ਪੀਣੇ ਹੀ ਇਸੇ ਦੇ ਲਈ ਹੈ ਕਿ ਪੇਟ ਸਾਡਾ ਭਰਿਆ ਰਹੇ ਤੇ ਉਸ ਦੇ ਨਾਲ ਸਾਨੂੰ ਉਸ ਤੋਂ ਬਾਅਦ ਜੋ ਹੈ ਭੁੱਖ ਨਾ ਲੱਗੇ। ਤੇ ਵੀਡੀਓ ਅੱਜ ਦੀ ਚੰਗੀ ਲੱਗੀ, ਇਸ ਨੂੰ ਲਾਈਕ ਐਂਡ ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਕਰ ਦਿਓ ਜੀ, ਤੇ Instagram ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਜਲਦੀ ਹੀ ਮਿਲਾਂਗੇ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।